ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਣੋਕੀ ਤੋਂ ਜਿਹੜੇ ਆ ਸਾਡੇ ਸਾਡੀਆਂ ਬੀਬੀਆਂ ਆਈਆਂ, ਸਿਰਫ ਇੱਕ ਜਿਹੜਾ ਬੱਚੇ ਦਾ ਕਤਲकांड ਹੋਇਆ ਸੀ ਉਹਦੇ ਬਾਰੇ ਜਿਹੜੀਆਂ ਬੀਬੀਆਂ ਔਰ ਆ ਦੇਖੋ ਉਹਨਾਂ ਦੇ ਫਾਂਸੀ ਦਿਓ ਤੇ ਜਲਦ ਤੋਂ ਜਲਦ ਫਾਂਸੀ ਦਿਓ। ਉਹ ਸਾਡੇ ਨਾਲ ਬੀਬੀਆਂ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਬੱਚੇ ਦਾ ਕਤਲ ਕੀਤਾ, ਬੜੀ ਦਰਿੰਦਗੀ ਨਾਲ ਕੀਤਾ ਉਹਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨੂੰ ਪੱਧਰੇ ਮੈਦਾਨ ਦੇ ਵਿੱਚ ਖੜਾ ਕਰਕੇ ਉਹਦੀ ਦਿੱਤੀ ਜਾਵੇ। ਜਿੱਦਾਂ ਸਾਡੇ ਬੱਚੇ ਨੂੰ ਉਹਨੇ ਏਦਾਂ ਬੇਧੜਕ ਏਦਾਂ ਮਾਰਿਆ, ਏਦਾਂ ਹੀ ਉਹਦੀ ਉਹਦਾ ਹੱਲ ਕੀਤਾ ਜਾਵੇ ਤਾਂ ਸਾਨੂੰ ਇਨਸਾਫ
ਹੂੰ ਹੂੰ
ਰੋਜ਼ ਦਾ ਇੱਕ ਇੱਕ ਅੰਗ ਕੱਟਣਾ ਚਾਹੀਦਾ, ਰੋਜ਼ ਦਾ ਇੱਕ ਇੱਕ ਅੰਗ ਕੱਟਿਆ, ਜਿੰਨਾ ਉਹ ਤੜਫੇ, ਜਿੱਦਾਂ ਸਾਡਾ ਮੁੰਡਾ ਤੜਫਿਆ ਏਦਾਂ ਹੀ ਉਹ ਤੜਫੇ।
ਮਿਲਣਾ। ਇੱਕ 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 ਅੰਗ ਕੱਟ ਕੇ ਉਹਦੀ ਉਹਦਾ ਤੜਫਾ ਤੜਫਾ ਕੇ ਮਾਰਿਆ ਜਾਵੇ ਉਹਨੂੰ, ਸਜ਼ਾ ਦਿੱਤੀ ਜਾਵੇ ਉਹਨੂੰ।
ਹੂੰ
ਉਹਨੂੰ ਏਦਾਂ
ਪਰ ਜਦੋਂ ਕਹਿੰਦੇ ਮਾਰਿਆ ਤੇ ਉਹਦੀ ਦੰਦਾਂ ਥੱਲੇ ਜੀਭ ਆਈ ਸੀ, ਕਿੰਨਾ ਉਹਨੂੰ ਕਸ਼ਟ ਹੋਇਆ ਹੋਊਗਾ
ਸਾਡੇ ਹਵਾਲੇ ਕੀਤਾ ਜਾਵੇ। ਤਾਂ ਇੰਨਾ ਕਸ਼ਟ ਹੋਇਆ ਹੋਊਗਾ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ, ਉਹਨੂੰ ਫਾਂਸੀ ਦੀ ਸਜ਼ਾ ਕੀਤੀ ਜਾਵੇ।
ਬੱਚੇ
ਫਾਂਸੀ ਦੀ ਸਜ਼ਾ ਵੀ ਉੱਥੇ ਘੱਟ ਵਾ, ਉਹ ਵੀ ਘੱਟ ਵਾ ਉਹਦੇ।
ਪਤਾ ਨਹੀਂ ਉਸ ਵੇਲੇ ਉਹ ਕਿਹਨੂੰ ਵਾਜਾਂ ਮਾਰਦਾ ਹੋਊਗਾ, ਪਾਪਾ ਕਹਿੰਦਾ ਹੋਊਗਾ, ਮੰਮੀ ਕਹਿੰਦਾ ਹੋਊਗਾ, ਮਾਂ।
ਜਾਂ ਮਾਂ ਨੂੰ ਨਾਂ ਲੈਂਦਾ ਹੋਊਗਾ ਨਾ। ਤੇ ਇਹਦੀ ਜਿਹੜੀ ਮੰਗ ਆ, ਤੁਸੀਂ ਕੀ ਲੈ ਕੇ ਆਏ ਹੋ?
ਅਸੀਂ ਇਨਸਾਫ ਦੀ ਮੰਗ ਲੈ ਕੇ ਆਏ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਮਾਂ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਓਏ ਹੋਲੀ
ਹਾਂਜੀ,
ਜਿਹੜੀ ਅੱਜ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ, ਬੱਚੇ ਨੂੰ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਇਹ ਜਿਹੜਾ ਪ੍ਰਵਾਸੀ ਬੰਦੇ ਨੇ, ਜਿਹੜਾ ਇੱਕ ਪ੍ਰਵਾਸੀ ਜਿਹੜਾ ਸੀ ਇੱਕ, ਉਹ ਜਿਹੜਾ ਸੀਗਾ, ਉਹਨੇ ਪਹਿਲਾਂ ਬਲਾਤਕਾਰ ਕੀਤਾ। ਬਲਾਤਕਾਰ ਦਾ ਜਿਹੜਾ ਕਰਕੇ ਉਦੋਂ ਬਾਅਦ ਇਸ ਨੇ ਦਰਿੰਦਗੀ ਦੇ ਨਾਲ ਉਹ ਬੱਚੇ ਨੂੰ ਇਹਨੇ ਕਤਲ ਕਰ ਦਿੱਤਾ। ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੀ ਜਿਹੜੀ ਸਜ਼ਾ ਹੈ ਉਹ ਘੱਟ ਆ, ਜਿਹੜੀ ਜਿਹੜੀ ਫਾਂਸੀ ਦੀ ਸਜ਼ਾ ਉਹ ਵੀ ਘੱਟ ਆ। ਇਸੇ ਜਿਹੇ ਬੰਦਿਆਂ ਨੂੰ ਜਿਹੜਾ ਹੈਗਾ, ਜਿਹੜਾ ਨੇ ਨਾ ਇਹਨਾਂ ਦਾ ਕੋਈ ਵੈਰੀਫਿਕੇਸ਼ਨ, ਨਾ ਇਹਨਾਂ ਦਾ ਕੋਈ ਵੀ ਹੈਗਾ, ਇਹ ਉਧਰੋਂ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਆ, ਇੱਧਰੋਂ ਜਾ ਕੇ ਜਿਹੜੇ ਕਰਕੇ ਉਧਰ ਚਲੇ ਜਾਂਦੇ ਆ। ਇਹਨਾਂ ਬੰਦਿਆਂ ਤੇ ਕੋਈ ਸਖਤ ਕਾਨੂੰਨੀ ਕਾਰਵਾਈ ਬਣਾ ਕੇ ਕਾਨੂੰਨ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਜਿਹੜੇ ਪਿੰਡ 'ਚ ਮਤੇ ਪਾਏ ਜਾ ਰਹੇ, ਬਿਲਕੁਲ ਠੀਕ ਪਾਏ ਜਾ ਰਹੇ।
ਬਿਲਕੁਲ, ਜਿਹੜੇ ਅਸੀਂ ਅਸੀਂ ਇਹਨਾਂ ਦੇ ਵਿਰੋਧ ਚ ਨਹੀਂ, ਅਸੀਂ ਕੰਮ ਕੰਮ ਇਹ ਕਰਨ, ਕੰਮ ਦੇ ਕੰਮ ਕਰਕੇ ਆਪਣੇ ਦਿਸ਼ਾ ਚੱਲਣ। ਕੰਮ ਜਿਹੜਾ ਕਰਕੇ ਜਿਹੜਾ ਇਹਨਾਂ ਨੇ ਆ ਗੁੰਡਾਗਰਦੀ ਕੀਤੀ, ਜਿਹੜੇ ਇਹ ਗੁੰਡਾਗਰਦੀ ਕਰਦੇ, ਗੁੰਡਾ ਦੇ ਪੰਜਾਬ ਜਿਹੜਾ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਇਹ ਕਹਿੰਦੇ ਹੁੰਦੇ ਨਾ ਬੱਚੇ ਤੇ ਵਾਰ ਕਰਦਾ, ਨਾ ਬੀਬੀ ਤੇ ਵਾਰ ਕਰਦਾ, ਨਾ ਕੋਈ ਬਜ਼ੁਰਗ ਤੇ ਵਾਰ ਕਰਦਾ, ਨਾ ਨਿਹੱਥੇ ਤੇ ਵਾਰ ਕਰਦਾ ਬੰਦਾ। ਇਹ ਜਿਹੜੇ ਹੈਗੇ, ਜਿਹੜਾ ਕੋਈ ਬੰਦਾ ਆ ਕੇ ਲਲਕਾਰੇ, ਉਹਦਾ ਲਿਹਾਜ਼ ਨਹੀਂ ਕਰਦਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਭਾਣੋਕੀ ਤੋਂ ਮਨਵੀਰ ਦੇ ਚਾਚਾ ਜੀ ਬੋਲਦੇ ਹਾਂ ਕਿ ਇਹ ਜੋ ਸਾਡੇ ਬੱਚੇ ਨਾਲ ਦੁਸ਼ਕਰਮ ਕੀਤਾ ਗਿਆ, ਅਸੀਂ ਚਾਹੁੰਦੇ ਹਾਂ ਉਸ ਦੋਸ਼ੀ ਨੂੰ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਅਗਰ ਗਵਰਨਮੈਂਟ ਕੁਝ ਨਹੀਂ ਕਰਦੀ, ਫਿਰ ਸਾਡੇ ਜੋ ਜਥੇਦਾਰੀਆਂ ਹਨ, ਸਭ ਜਥੇਬੰਦੀਆਂ ਇਕੱਠੀਆਂ ਹੋ ਕੇ ਫਿਰ ਉਸ ਨੂੰ ਆਪ ਸਜ਼ਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ।